ਆਨਰੇਬਲ ਸੁਪਰੀਮ ਕੋਰਟ ਨੇ ਅੱਜ ਜੋ ਟਿੱਪਣੀਆਂ ਕੀਤੀਆਂ chandigarh mayor elections ਨੂੰ ਲੈ ਕੇ, ਜਿਹਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਪਹਿਲੇ ਪੰਜਾਬ ਹਰਿਆਣਾ ਹਾਈ ਕੋਰਟ, ਬਾਅਦ ਦੇ ਵਿੱਚ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਇਆ ਸੀ ਔਰ ਕਿਹਾ ਸੀਗਾ ਕਿ ਬੀਜੇਪੀ ਦੇ ਪ੍ਰੈਜ਼ਾਈਡਿੰਗ ਅਫਸਰ ਨੇ ਉਸ ਦਿਨ ਹੇਰਾਫੇਰੀ ਦੇ ਨਾਲ, ਗਲਤ ਢੰਗ ਦੇ ਨਾਲ ਜਿਹੜੀਆਂ ਇੰਡੀਆ ਅਲਾਇੰਸ ਦੀਆਂ ਵੋਟਾਂ ਉਹਨਾਂ ਨੂੰ ਉਹਨਾਂ ਨੂੰ ਟੈਂਪਰ ਕਰਕੇ ਜਿਹੜਾ ਮੈਂਡੇਟ ਸੀਗਾ ਪਬਲਿਕ ਦੇ ਚੁਣੇ ਹੋਏ ਨੁਮਾਇੰਦਿਆਂ ਦਾ, ਉਹਨੂੰ ਖਰਾਬ ਕਰਕੇ ਜਿਹੜੀ ਬੀਜੇਪੀ ਦਾ ਨੋਮੀਨੀ ਉਹਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਸੁਪਰੀਮ ਕੋਰਟ ਦੇ ਵਿੱਚ ਉਹ ਮੈਟਰ ਲਿਸਟਡ ਸੀ। Justice D Y Chandrachud, Honourable Chief Justice of India ਔਰ ਦੋ ਅਦਰ ਜੱਜਸ ਦੇ ਸਾਹਮਣੇ ਅੱਜ ਜਿਸ ਤਰੀਕੇ ਦੀ ਤਲਖ ਟਿੱਪਣੀਆਂ ਉਹਨਾਂ ਨੇ ਕੀਤੀਆਂ, ਉਹਦੇ ਨਾਲ ਇਹ ਸਾਬਤ ਹੋ ਗਿਆ ਕਿ ਸੁਪਰੀਮ ਕੋਰਟ ਨੇ ਮੈਟਰ ਦਾ ਪੂਰੇ ਤਰੀਕੇ ਨਾਲ ਸੰਗਿਆਨ ਲੈ ਲਿਆ। ਸੁਪਰੀਮ ਕੋਰਟ ਹੈਜ਼ ਅੰਡਰਸਟੂਡ ਕਿ ਕਿਸ ਤਰੀਕੇ ਨਾਲ ਗਲਤ ਕੰਮ ਉਸ ਦਿਨ ਹੋਇਆ ਔਰ ਉਹਨਾਂ ਨੇ ਬੜੇ ਸਕੈਦਿੰਗ ਜਿਹੜੇ ਰਿਮਾਰਕਸ ਜਿਹੜੇ ਹੈ ਪਾਸ ਕੀਤੇ ਨੇ ਅਹ ਆਪਣਾ ਅਹ, ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ ਅਨਿਲ ਮਸੀਹ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਲੋਕਤੰਤਰ ਦੀ ਇਹ ਕਿਸ ਤਰੀਕੇ ਦਾ ਆਪਾਂ ਕਿਸ ਤਰੀਕੇ ਵੱਲ ਕੀ ਕਰ ਰਹੇ ਹਾਂ, ਲੋਕਤੰਤਰ ਦੇ ਖਿਲਾਫ ਗੱਲ ਹੈ, ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਹੈ। ਉਹਨਾਂ ਨੇ ਇਮੀਡੀਏਟਲੀ ਸੀਲ ਕਰਨ ਨੂੰ ਰਿਕਾਰਡ ਨੂੰ ਕਿਹਾ ਔਰ ਕਿਹਾ ਕਿ ਰਜਿਸਟਰਾਰ ਜਨਰਲ ਜਿਹੜੇ ਹੈਗੇ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੂੰ ਇਹ ਮੈਂ ਜਿਹੜਾ ਹੈਗਾ ਰਿਕਾਰਡ ਹੈਂਡਓਵਰ ਕਰ ਦਿੱਤਾ ਜਾਏ ਅੱਜ ਪੰਜ ਵਜੇ ਤੱਕ। ਔਰ ਜਿਹੜੇ ਮੇਅਰ, ਜੋ ਸੋ ਕਾਲਡ ਮੇਅਰ ਹੈ, ਜਿਹਨੂੰ ਅਸੀਂ ਮੇਅਰ ਨਹੀਂ ਮੰਨਦੇ, ਜਿਨ੍ਹਾਂ ਨੇ ਸੱਤ ਤਰੀਕ ਦੀ ਮੀਟਿੰਗ ਬਜਟ ਦੀ ਬੁਲਾਈ ਸੀ, ਉਹਨੂੰ ਵੀ ਕੈਨਸਲ ਕਰਨ ਦਾ ਕੰਮ ਕੀਤਾ ਤੇ ਨੈਕਸਟ ਮੰਡੇ ਦੀ ਸੋਮਵਾਰ ਵਾਸਤੇ ਇਹ ਫਿਕਸ ਕਰਤੀ। ਔਰ ਜਿਹੜੀ ਚੰਡੀਗੜ੍ਹ ਦੀ ਤੇ ਮੈਂ ਸਮਝਦਾ ਪੂਰੇ ਦੇਸ਼ ਦੀ ਜਨਤਾ ਟਕਟਕੀ ਲਗਾਈ ਸੁਪਰੀਮ ਕੋਰਟ ਵੱਲ ਦੇਖ ਰਹੀ ਸੀ ਕਿ ਉਹ ਇਨਸਾਫ ਕਰਨਗੇ, ਅੱਜ ਉਹ ਇਨਸਾਫ ਜਿਹੜਾ ਹੈਗਾ ਉਹ ਮਿਲਿਆ ਹੈ ਔਰ ਉਮੀਦ ਹੈ ਕਿ ਸੱਤ ਤਰੀਕ ਨੂੰ ਸੁਪਰੀਮ ਕੋਰਟ ਇੱਕ ਵੱਡਾ ਫੈਸਲਾ ਲਏਗੀ ਔਰ ਜਿਹੜਾ ਗਲਤ ਤਰੀਕੇ ਨਾਲ ਢੰਗ ਨਾਲ ਮੇਅਰ ਦੀ ਚੋਣ ਹੋਈ ਹੈ ਚੰਡੀਗੜ੍ਹ ਦੇ ਵਿੱਚ, ਉਹਨੂੰ ਕੈਨਸਲ ਕਰਕੇ ਦੁਬਾਰਾ ਮੁੜ ਸਿਰੇ ਤੋਂ ਚੋਣ ਕਰਾਈ ਜਾਏਗੀ ਤੇ ਇੰਡੀਆ ਬਲਾਕ ਦੀ ਵੱਡੀ ਜਿੱਤ ਹੋਏਗੀ।